ਦੁਨੀਆਦਾਰੀ ਵਿੱਚ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਜਦ ਕਿਸੇ ਗਰੀਬ ਤੇ ਦੁੱਖਾਂ ਦਾ ਪਹਾੜ ਟੁੱਟਦਾ ਹੈ ਤਾਂ ਉਸ ਨੂੰ ਜੋ ਵੀ ਰਸਤਾ ਨਜ਼ਰ ਆਉਂਦਾ ਹੈ, ਉਹ ਉਸੇ ਰਸਤੇ ਤੇ ਬਿਨਾਂ ਕੁਝ ਸੋਚੇ ਸਮਝੇ ਤੁਰ ਪੈਂਦਾ ਹੈ। ਅਜਿਹਾ ਹੀ ਕੁਝ ਹੋਇਆ ਸੀ Firozpur ਦੇ ਰਹਿਣ ਵਾਲੇ ਖੁਸ਼ੀ ਰਾਮ ਨਾਲ, ਜਿਸ ਨੇ ਘਰ ਦੀ ਗਰੀਬੀ ਅਤੇ ਪਰਿਵਾਰ ਦੀ ਬਿਮਾਰੀ ਦੇ ਚਲਦਿਆਂ ਕੁਝ ਸਮਾਂ ਪਹਿਲਾਂ ਆਪਣੇ valmiki ਧਰਮ ਨੂੰ ਛੱਡ ਕੇ ਈਸਾਈ ਧਰਮ ਅਪਣਾ ਲਿਆ ਸੀ, ਜਿਸ ਨਾਲ ਉਸ ਦੀ ਗਰੀਬੀ ਅਤੇ ਬਿਮਾਰੀ ਤਾਂ ਠੀਕ ਹੋ ਗਈ, ਪਰ ਉਸ ਦੇ ਮਨ ਨੂੰ ਚੈਨ ਨਹੀਂ ਸੀ ਮਿਲ ਰਿਹਾ। ਇਸ ਦੇ ਚਲਦੇ ਅਖੀਰ ਉਸਨੇ ਮਨ ਬਣਾ ਲਿਆ ਕਿ ਉਹ ਸਭ ਕੁਝ ਭੁਲਾ ਕੇ ਆਪਣੇ ਵਾਲਮੀਕ ਧਰਮ ਦੇ ਵਿੱਚ ਵਾਪਸੀ ਕਰੇਗਾ ਅਤੇ ਬੀਤੇ ਦਿਨ ਉਸਨੇ ਆਪਣੇ ਪਰਿਵਾਰ ਸਮੇਤ ਸਭ ਕੁਝ ਭੁਲਾ ਕੇ ਈਸਾਈ ਧਰਮ ਨੂੰ ਛੱਡ ਕੇ ਆਪਣੇ ਵਾਲਮੀਕ ਧਰਮ ਦੇ ਵਿੱਚ ਵਾਪਸੀ ਕਰ ਲਈ, ਜਿਸ ਨੂੰ ਲੈ ਕੇ ਵਾਲਮੀਕ ਭਾਈਚਾਰੇ ਵੱਲੋਂ ਜਿੱਥੇ ਖੁਸ਼ੀ ਰਾਮ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਘਰ ਵਾਪਸੀ ਤੇ ਖੁਸ਼ੀ ਵੀ ਸਾਂਝੀ ਕੀਤੀ ਗਈ।
ਤਾਂ ਉਹਦੇ ਵਿੱਚ ਜਿਵੇਂ ਕਿ ਦੁੱਖ ਮੁਸੀਬਤਾਂ, ਜਿਵੇਂ ਕਾਰੋਬਾਰ ਦਾ, ਹੋਰ ਵੀ ਸਮੱਸਿਆ ਬੜੀਆਂ ਸੀਗੀਆਂ। ਮੈਂ ਗਿਆ ਤਾਂ ਮੁਸੀਬਤਾਂ ਦਾ ਮਾਰਾ ਹੀ ਕਿ ਜਿਵੇਂ ਘਰ ਦੇ ਵਿੱਚ ਕਲੇਸ਼ ਰਹਿਣਾ, ਗਰੀਬੀ ਰਹਿਣੀ, ਹੋਰ ਸਮੱਸਿਆ ਰਹਿਣੀਆਂ, ਵੀ ਲੜਾਈਆਂ ਝਗੜੇ ਕਰਨੇ। ਉਸ ਸਮੱਸਿਆ ਦੇ ਬਾਰੇ ਕਿ ਮੈਂ ਗਿਆ ਕ੍ਰਿਸਚਨ ਧਰਮ ਦੇ ਵਿੱਚ ਕਿ ਬਹੁਤ ਕਹਿੰਦੇ ਨੇ ਦੁਆ ਕਰਨ ਸੈੱਟ ਹੋ ਜਾਂਦੇ ਨੇ, ਪਰ ਚਲੋ ਸ਼ਾਂਤੀ ਤਾਂ ਰਹੀ ਥੋੜ੍ਹੀ ਦੇਰ, ਪਰ ਉਹ ਨਹੀਂ ਗੱਲ ਜਿਵੇਂ ਕਿ ਬੰਦੇ ਨੂੰ ਵਿਸ਼ਵਾਸ ਦੀ ਤੌਰ 'ਤੇ ਫਿਰ ਉਹੀ ਦੁੱਖ ਮੁਸੀਬਤਾਂ ਆਈਆਂ, ਘਰ ਗਰੀਬੀ ਰਹੀ, ਅੱਜ ਤੱਕ ਲੜਾਈਆਂ ਝਗੜੇ ਵੀ ਹੋਏ, ਮੁਸੀਬਤਾਂ ਦਾ, ਕਿਰਾਏ 'ਤੇ ਮਕਾਨ, ਸਭ ਕੁਛ, ਕੋਈ ਵੀ ਇਹੋ ਜਿਹੀ ਨਹੀਂ ਹੈਗੀ ਕਿ ਮੈਂ ਸੁੱਖ ਸ਼ਾਂਤੀ ਦੇ ਨਾਲ ਰੋਟੀ ਬੈਠ ਕੇ ਖਾ ਸਕਾਂ। ਵਿਨੇ ਵੀਰ ਮੇਰੇ ਕੋਲ ਆਉਂਦੇ ਰਹੇ, ਕਹਿੰਦੇ ਖੁਸ਼ੀ ਰਾਮ ਜੀ ਤੁਸੀਂ ਪਰੇਸ਼ਾਨ ਰਹਿੰਦੇ ਹੋ, ਜਦੋਂ ਮੈਂ ਤੁਹਾਨੂੰ ਮਿਲਣਾ ਚੁਕਾਉਣਾ ਕੀ ਬਿਪਤਾ ਕੀ? ਮੈਂ ਉਹਨਾਂ ਨੂੰ ਬਿਪਤਾ ਦੱਸੀ ਵੀ ਆਹ ਗੱਲ ਤੇ ਆਹ ਬਾਤ। ਕਹਿੰਦਾ ਵੀ ਤੁਸੀਂ ਫਿਰ ਦੁਬਾਰਾ ਪ੍ਰਭੂ ਯਿਸੂ ਮਸੀਹ ਨੂੰ ਮਤਲਬ ਵੀ ਧਰਮ ਨੂੰ ਛੱਡ ਕੇ ਤੇ ਤੁਸੀਂ valmiki ਦੇ ਵਿੱਚ ਆਓ, ਚਲੋ ਮਾਲਕ ਤੁਹਾਡੇ ਲਈ ਤੁਹਾਡੀ ਮਦਦ ਕਰੇਗਾ, ਠੀਕ ਹੈ, ਤੇ ਤੁਸੀਂ ਦੁਬਾਰਾ ਆਪਣੇ ਬਾਪ ਦੀ, ਜਿਵੇਂ ਕਹਿੰਦੇ ਨੇ 100 ਚਾਚਾ ਤੇ ਇੱਕ ਘਿਓ, 100 ਖੁਰਾਕਾਂ ਤੇ ਇੱਕ ਘਿਓ, 100 ਚਾਚਾ ਤੇ ਇੱਕ ਪਿਓ, ਕਹਿੰਦੇ ਵੀ ਪਿਓ ਤਾਂ ਇੱਕ ਹੀ ਹੁੰਦਾ। ਤੇ ਮੈਂ ਕਿਹਾ ਚਲੋ ਠੀਕ ਹੈ ਜੀ, ਉਹ ਪਿਓ ਹੀ ਤੇ ਪਿਓ ਦੇ ਕੋਲ ਆਪਾਂ ਆਉਣਾ ਚਾਹੁੰਦੇ ਹਾਂ।
ਜੋ ਬੋਲੇ ਸੋ ਨਿਰਭੈ।
ਬਸ ਆਹੀ ਗੱਲ ਜ਼ਰੂਰੀ। ਹਾਂਜੀ।
ਸ੍ਰਿਸ਼ਟੀ ਕਰਤਾ valmiki. ਅੱਜ ਇਕੱਠੇ ਹੋਣ ਦਾ ਸਭ ਤੋਂ ਵੱਡੀ ਵਜ੍ਹਾ ਇਹੀ ਹੈ ਕਿ ਜੋ ਸਾਡੇ ਪਰਿਵਾਰ ਆਦਿ valmiki ਧਰਮ ਸਮਾਜ ਨੂੰ ਛੱਡ ਕੇ ਈਸਾਈ ਧਰਮ ਦੇ ਵਿੱਚ ਜੋ ਜਾ ਰਹੇ ਨੇ, ਔਰ ਇਸ ਚੀਜ਼ ਨੂੰ ਲੈ ਕੇ ਕਿ ਜੋ ਆਪਣੇ ਪਰਿਵਾਰਾਂ ਨੂੰ ਉਸ ਆਦਿ ਅਨਾਦਿ ਦੇ ਨਾਮ ਦੇ ਨਾਲ ਜੋੜਨ ਦੀ ਸਾਡਾ ਪ੍ਰਯਾਸ ਹੈ, ਜੋ ਆਦਿ valmiki ਧਰਮ ਸਮਾਜ ਦੇ ਵੀਰ ਰਾਜਕੁਮਾਰ ਸ਼ਾਨੂ ਜੀ ਦੁਆਰਾ ਚਲਾਇਆ ਜਾ ਰਿਹਾ ਹੈ। ਔਰ ਧਰਮਗੁਰੂ ਸਾਡੇ ਪਰਮ ਆਦਰਨੀय ਧਰਮਗੁਰੂ ਸ਼ੁਕਰਾਚਾਰਿਆ ਦਰਸ਼ਨ ਰਾਵਣ ਜੀ ਦੀ ਆਸ਼ੀਰਵਾਦ ਦੇ ਨਾਲ ਇਸ ਜੋ ਕਾਰਜਕ੍ਰਮ ਹੈ, ਜੋ ਸਾਡਾ ਮਿਸ਼ਨ ਹੈ, ਉਸ ਨੂੰ ਲੈ ਕੇ ਚੱਲ ਰਹੇ ਹਾਂ। ਔਰ ਬਹੁਤ ਸਾਰੇ ਪਰਿਵਾਰ ਸਾਡੇ ਆਦਿ valmiki ਧਰਮ ਸਮਾਜ ਦੇ ਮੁੱਖ ਸੰਚਾਲਕ ਵੀਰ ਰਾਜਕੁਮਾਰ ਸ਼ਾਨੂ ਜੀ ਨੇ ਵੀ ਈਸਾਈ ਧਰਮ ਪਰਿਵਾਰ ਨੇ ਜੋ ਵਾਪਸ ਆਏ ਨੇ। ਔਰ ਅੱਜ ਪ੍ਰਮਾਤਮਾ valmiki ਦਇਆਵਾਨ ਜੀ ਦੀ ਕਿਰਪਾ ਦੇ ਨਾਲ ਅੱਜ ਦੂਸਰਾ ਪਰਿਵਾਰ ਹੈ ਜੋ ਵੀ ਸਾਡੇ ਅੱਜ ਖੁਸ਼ੀ ਰਾਮ ਭੱਟੀ ਜੀ ਸਾਹਿਬ ਜੀ, ਜਿਨ੍ਹਾਂ ਨੂੰ ਆਦਿ valmiki ਧਰਮ ਸਮਾਜ ਦੇ ਵੱਲੋਂ Firozpur ਜ਼ਿਲ੍ਹੇ ਦਾ ਪ੍ਰਧਾਨ ਵੀ ਘੋਸ਼ਿਤ ਕਰ ਰਹੇ ਹਾਂ ਅਸੀਂ। ਔਰ ਉਹਨਾਂ ਦਾ ਇਸ ਆਦਿ valmiki ਧਰਮ ਸਮਾਜ ਦੇ ਸੰਗਠਨ ਵੱਲੋਂ ਹਾਰਦਿਕ ਹਾਰਦਿਕ ਸਵਾਗਤ ਵੀ ਕਰਦੇ ਹਾਂ ਔਰ ਉਹਨਾਂ ਦੇ ਨਾਲ ਇਹ ਵੀ ਵਿਸ਼ਵਾਸ ਦਿਲਵਾਉਂਦੇ ਹਾਂ ਕਿ ਆਦਿ valmiki ਧਰਮ ਸਮਾਜ ਦਾ ਪੂਰੀ ਟੀਮ ਔਰ ਪੂਰਾ ਵਾਲਮੀਕਨ ਸਮਾਜ ਉਹਨਾਂ ਦੇ ਨਾਲ ਖੜਾ ਹੋਇਆ ਵਾ। ਕਿਸੇ ਵੀ ਤਰ੍ਹਾਂ ਦਾ ਉਹਨਾਂ ਦੇ ਨਾਲ ਕੋਈ ਅਤਿਆਚਾਰ ਹੁੰਦਾ ਵਾ, ਮੋਢੇ ਦੇ ਮੋਢੇ ਨਾਲ ਲਾ ਕੇ ਅਸੀਂ ਹਰ ਸੁੱਖ ਦੁੱਖ ਦੇ ਵਿੱਚ ਉਹਨਾਂ ਦੇ ਨਾਲ ਖੜਾਂਗੇ। ਔਰ ਮੈਂ ਆਪਣੇ ਈਸਾਈ ਪਰਿਵਾਰਾਂ ਨੂੰ ਵੀ ਇਹੀ ਕਹਾਂਗਾ ਕਿ ਤੁਸੀਂ ਜਲਦ ਤੋਂ ਜਲਦ ਆਪਣੇ ਧਰਮ ਦੇ ਵਿੱਚ ਆਓ ਔਰ ਪਰਮਾਤਮਾ valmiki ਦਇਆਵਾਨ ਜੀ ਦੇ ਨਾਮ ਦੇ ਨਾਲ ਜੁੜੋ।
ਕਾਰਨ ਕੀ ਸਮਝਦੇ ਹੋ ਕਿ ਅੱਜ ਕੱਲ੍ਹ ਲੋਕ ਜਿਹੜੇ ਦੂਸਰੇ ਧਰਮਾਂ ਵਿੱਚ ਜਾ ਰਹੇ ਆ?
ਇਸ ਦਾ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਬਹੁਤ ਸਾਰੇ ਜੋ ਸਾਡੇ ਅਦਰ ਸਮਾਜ ਜਿਹੜੇ ਲੋਕ ਨੇ, ਉਹ ਬਹੁਤ ਜ਼ਿਆਦਾ ਸ਼ਾਤਰ ਨੇ, ਸਾਡੇ ਭੋਲੇ ਭਾਲੇ ਲੋਕਾਂ ਨੂੰ ਆਪਣੇ ਪਿੱਛੇ ਲਗਾ ਲੈਂਦੇ ਨੇ। ਔਰ ਜਿਹੜੇ ਸਭ ਤੋਂ ਵੱਡੀ ਜਾਣ ਦੀ ਵਜ੍ਹਾ ਇਹੀ ਹੈ ਕਿ ਜੋ ਸਾਡੇ ਸਮਾਜ ਦੇ ਵਿੱਚ ਅੰਧ ਵਿਸ਼ਵਾਸ ਹੱਦ ਤੋਂ ਜ਼ਿਆਦਾ ਵਾ। ਸਾਡੇ ਅੱਜ ਵੀ ਸਾਡੇ ਸਮਾਜ ਦੇ ਬਹੁਤ ਲੋਕ ਨੇ ਜਿਹੜੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਅੰਧ ਵਿਸ਼ਵਾਸਾਂ ਨਾਲ ਜੁੜੇ ਹੋਏ ਆ। ਔਰ ਪਰਮਪਿਤਾ ਪਰਮਾਤਮਾ valmiki ਦਇਆਵਾਨ ਜੀ ਨੇ ਵੀ ਪਾਵਨ ਯੋਗ ਵਸ਼ਿਸ਼ਟ ਦੇ ਵਿੱਚ ਇਹੀ ਗੱਲ ਕਹੀ ਹੈ ਕਿ ਜੋ ਆਦਿ ਔਰ ਅੰਤ ਮੇਂ ਨਿੱਤ ਹੈ ਵਹੀ ਸੱਤਿ ਹੈ, ਦੂਸਰਾ ਕੋਈ ਨਹੀਂ। ਅਰਥਾਤ ਕਿ ਪਰਮਪਿਤਾ ਪਰਮਾਤਮਾ valmiki ਦਇਆਵਾਨ ਹੀ ਇੱਕ ਐਸੇ ਜੋ ਲੇਖ ਵਿਧਾਤਾ ਨੇ, ਜਿਨ੍ਹਾਂ ਦਾ ਜਨਮ ਔਰ ਮਰਨ ਤੋਂ ਬਾਹਰ ਨੇ, ਉਹਨਾਂ ਦਾ ਨਾ ਹੀ ਜਨਮ ਹੋਇਆ ਨਾ ਹੀ ਮਰਨ ਹੋਇਆ ਵਾ। ਔਰ ਅੱਜ ਹੀ ਪਰਿਵਾਰਾਂ ਨੂੰ ਮੈਂ ਆਪਣੇ ਦੂਸਰੇ ਪਰਿਵਾਰ ਆਦਿ valmiki ਧਰਮ ਸਮਾਜ ਨਾਲ ਜੋੜ ਰਿਹਾ ਵਾਂ, ਉਸ ਪਰਮਪਿਤਾ ਪਰਮਾਤਮਾ ਨਾਲ ਜੋੜ ਰਿਹਾ ਵਾਂ। ਔਰ ਇਹਨਾਂ ਨੂੰ ਇਹੀ ਚੀਜ਼ ਦੱਸ ਕੇ ਲੈ ਕੇ ਆਂਦਾ ਕਿ ਜੋ ਆਦਿ ਔਰ ਅਨਾਦਿ ਮੇਂ ਜੋ ਅੰਤ ਹੈ ਵਹੀ ਨਿਤ, ਜੋ ਆਦਿ ਔਰ ਅੰਤ ਮੇਂ ਨਿਤ ਹੈ ਵਹੀ ਸੱਤਿ ਹੈ। ਔਰ ਪਰਮਾਤਮਾ ਦੇ ਨਾਲ ਉਹਨਾਂ ਨੂੰ ਜੋੜ ਰਹੇ ਜੀ।
Firozpur ਤੋਂ ਪੱਤਰਕਾਰ ਸੁਖਚੈਨ ਸਿੰਘ ਦੀ ਰਿਪੋਰਟ।